ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਤੁਹਾਡਾ ਹੋਸਟ, ਤੁਹਾਡਾ ਦੋਸਤ ਪਰਮਜੀਤ ਸਿੰਘ ਖੋਸਲਾ ਇੱਕ ਵਾਰੀ ਫਿਰ ਹਾਜ਼ਰ ਹਾਂ ਔਰ ਅੱਜ ਅਸੀਂ ਗੱਲ ਕਰਾਂਗੇ ਸਾਡੇ ਮਾਣਮੱਤੀ ਜਸਵਿੰਦਰ ਬਰਾੜ ਜੀ ਹੋਣਾਂ ਦੀ। ਤੁਸੀਂ ਇਹ ਬਹੁਤ ਸਾਰਾ ਲੰਬਾ ਚੌੜਾ ਇੰਟਰਵਿਊ ਜਿਹੜਾ ਕਿ ਮੱਕੜ ਸਾਹਿਬ ਵੱਲੋਂ ਕੀਤਾ ਗਿਆ, ਤੁਸੀਂ ਸਭ ਨੇ ਦੇਖ ਹੀ ਲਿਆ ਹੋਵੇਗਾ। ਪੂਰਾ ਇੰਟਰਵਿਊ ਸੁਣਾਉਣ ਦੀ ਲੋੜ ਨਹੀਂ, ਪਰ ਇਸੇ ਇੰਟਰਵਿਊ ਵਿੱਚੋਂ ਮੈਂ ਕੁਛ ਇੱਕ ਛੋਟੇ ਛੋਟੇ ਨੁਕਤੇ ਤੁਹਾਨੂੰ ਜ਼ਰੂਰ ਸੁਣਾਵਾਂਗਾ। ਮੱਕੜ ਸਾਹਿਬ ਨੇ ਬਹੁਤ ਸੋਹਣੀ ਜ਼ਿੰਮੇਵਾਰੀ ਨਿਭਾਈ, ਕਿਸੇ ਵੀ ਜਾਣਕਾਰੀ ਦੇ ਮੁਹਤਾਜ ਨਹੀਂ ਮੱਕੜ ਸਾਹਿਬ। ਔਰ ਮੈਨੂੰ ਬੜਾ ਚੰਗਾ ਲੱਗਦਾ ਕਿ ਸ਼ੁਕਰ ਹੈ ਕੋਈ ਐਸ ਮੀਡੀਆ ਦੇ ਵਿੱਚ ਕੋਈ ਇਹੋ ਜਿਹਾ ਬੁਲਾਰਾ ਹੈਗਾ ਜਿਹੜਾ ਠੋਕ ਵਜਾ ਕੇ ਵੱਡੇ ਵੱਡੇ ਜਿਹੜੇ ਨਾਮ ਨੇ ਜਾਂ ਵੱਡੇ ਵੱਡੇ ਰਾਜਨੀਤਿਕ ਲੋਕ ਨੇ, ਉਹਨਾਂ ਨੂੰ ਮੂਹਰੇ ਬਿਠਾ ਕੇ ਠੋਕ ਵਜਾ ਕੇ ਸਵਾਲ ਤੇ ਕਰਦਾ ਹੈ ਨਾ ਕੋਈ। ਬਹੁਤ ਸੋਹਣੇ ਸਵਾਲ ਕਰਦੇ ਨੇ ਔਰ ਜਿਹੜੇ ਕਈ ਵਾਰੀ ਪੱਤਰਕਾਰ ਅੱਜ ਕੱਲ੍ਹ ਵਿਕੇ ਹੋਏ ਨੇ, ਐਕਚੁਅਲੀ ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਇਹੋ ਜਿਹਾ ਸਵਾਲ ਕਰ ਸਕੀਏ ਜੋ ਮੱਕੜ ਸਾਹਿਬ ਸਵਾਲ ਕਰ ਜਾਂਦੇ ਨੇ। ਔਰ ਮੱਕੜ ਸਾਹਿਬ ਉਹਨਾਂ ਲੋਕਾਂ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਥੋੜ੍ਹਾ ਬਹੁਤਾ ਬੋਲਣ ਲੱਗ ਗਏ ਹਾਂ। ਸੋ ਬਹੁਤ ਸੋਹਣੀ ਜ਼ਿੰਮੇਵਾਰੀ ਨਿਭਾਈ ਹੈ ਮੱਕੜ ਸਾਹਿਬ ਨੇ ਔਰ ਜਸਵਿੰਦਰ ਬਰਾੜ ਜੀ ਹੋਣਾਂ ਦੇ ਘਰ ਆ ਕੇ ਉਹਨਾਂ ਨੂੰ ਬੜਾ ਪੋਜ਼ਿਟਿਵਲੀ ਐਨਰਜੀ ਦੇ ਕੇ ਗਏ ਨੇ, ਬੜਾ ਪੋਜ਼ਿਟਿਵ ਕਰਕੇ ਗਏ ਨੇ। ਸੋ ਬਹੁਤ ਬਹੁਤ ਸ਼ੁਕਰੀਆ। ਹੁਣ ਇਸ ਤੋਂ ਪਹਿਲਾਂ ਕਿ ਉਹਨਾਂ ਲੋਕਾਂ ਵੱਲ ਆਈਏ ਜਿਹੜੇ ਮਾਨਸਿਕਤਾ ਤੌਰ ਤੇ ਬਿਮਾਰ ਲੋਕ ਨੇ, ਮੈਂ ਚਾਹੁੰਦਾ ਕਿ ਤੁਹਾਨੂੰ ਥੋੜ੍ਹਾ ਜਿਹਾ ਕਲਿੱਪ ਜ਼ਰੂਰ ਦਿਖਾਵਾਂ ਕਿ ਕਿੰਨੇ ਕੁ ਡਿਪਰੈਸ਼ਨ ਵਿੱਚ ਹੈ ਜਸਵਿੰਦਰ ਬਰਾੜ। ਬਹੁਤ ਸਾਰੇ ਆਰਟਿਸਟਾਂ ਨੂੰ ਤੁਸੀਂ ਸਟੇਜਾਂ ਤੇ ਦੇਖਦੇ ਹੋਵੋਗੇ, ਬਹੁਤ ਨੱਚਦੇ ਟੱਪਦੇ ਨੇ, ਗਾਉਂਦੇ ਨੇ, ਪਰ ਅੰਦਰੋਂ ਕਿੰਨੇ ਕੁ ਦੁਖੀ ਨੇ, ਤੁਹਾਨੂੰ ਇਹ ਇੰਟਰਵਿਊ ਦੇਖ ਕੇ ਪਤਾ ਲੱਗ ਗਿਆ ਹੋਵੇਗਾ। ਛੋਟਾ ਜਿਹਾ ਕਲਿੱਪ ਸੁਣਦੇ ਹਾਂ ਇਸੇ ਇੰਟਰਵਿਊ ਵਿੱਚੋਂ ਔਰ ਉਸ ਤੋਂ ਬਾਅਦ ਫਿਰ ਗੱਲ ਕਰਦੇ ਹਾਂ ਉਹਨਾਂ ਮਾਨਸਿਕਤਾ ਦੇ ਤੌਰ ਤੇ ਬਿਮਾਰ ਲੋਕਾਂ ਦੀ, ਜਿਨ੍ਹਾਂ ਕਰਕੇ ਅੱਜ ਜਸਵਿੰਦਰ ਬਰਾੜ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਹੈ। ਆਓ ਜਰਾ।
ਮੈਨੂੰ ਤਾਂ ਲੱਗਦਾ ਮੇਰਾ ਨਾਂ ਬਣਾਉਣਾ ਹੀ ਗੁਨਾਹ ਬਣ ਗਿਆ, ਮੇਰਾ ਸੈਲੀਬ੍ਰਿਟੀ ਬਣਨਾ ਹੀ ਗੁਨਾਹ ਬਣ ਗਿਆ। ਫਿਰ ਮੈਨੂੰ ਕੋਈ ਦੁੱਖ ਨਹੀਂ, ਮੈਂ ਸਾਰੀ ਉਮਰ ਇਲਜ਼ਾਮ ਸਹਿੰਦੀ ਆਈ ਹਾਂ ਜੀ, ਹਨਾ। ਸਾਹਮਣੇ ਬੈਠੇ ਸਰੋਤਿਆਂ ਤੋਂ ਵੀ ਇਲਜ਼ਾਮ ਸਹਿੰਦੀ ਆਈ ਹਾਂ, ਜਦੋਂ ਅਸੀਂ ਕੋਈ ਪੋਸਟ ਪਾ ਦਿੰਦੇ ਹਾਂ, ਥੱਲੇ ਕਮੈਂਟਾਂ 'ਚ ਵੀ ਇਲਜ਼ਾਮ ਸਹਿੰਦੀ ਆਈ ਹਾਂ। ਜਦੋਂ ਗੱਲ ਮੇਰੀ ਬੱਚੀ ਤੇ ਆ ਗਈ, ਮੈਂ 3 ਮਹੀਨਿਆਂ ਦੀ ਪ੍ਰੈਗਨੈਂਟ ਸੀ ਜੀ।
ਜੀ।
ਮੈਂ ਇੰਨੀ
ਬੇਟੀ ਬਾਰੇ ਵੀ ਇਹ ਕਿਹਾ ਗਿਆ ਕਿ
ਇਹ ਉਹ ਨਾਜਾਇਜ਼ ਹੈ।
ਜੀ, ਮੈਂ ਇਹ ਸ਼ਬਦ ਵਰਤਣਾ ਨਹੀਂ ਚਾਹੁੰਦਾ।
ਮੈਂ ਵਰਤ, ਕਿਉਂਕਿ ਮੈਂ ਬਹੁਤ ਦੁਖੀ ਹਾਂ ਜੀ 4 ਦਿਨਾਂ ਤੋਂ। ਮੈਂ ਬਹੁਤ ਮੱਕੜ ਭਾਜੀ।
ਮੈਂ ਪਰ ਤੁਹਾਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਹੌਸਲਾ ਨਾ ਛੱਡੋ, ਤੁਸੀਂ ਤਕੜੇ ਰਹੋ। ਜਿਹੜੇ ਲੋਕ ਤੁਹਾਨੂੰ ਤੰਗ ਕਰਨਾ ਚਾਹੁੰਦੇ ਆ, ਜੇ ਤੁਸੀਂ ਤੰਗ ਹੋ ਕੇ ਗੱਲਬਾਤ ਕਰੋਗੇ ਤਾਂ ਉਹ ਤਾਂ ਖੁਸ਼ ਹੋਣਗੇ ਕਿ ਅਸੀਂ ਡਿਸਟਰਬ ਕਰਤਾ ਜਸਵਿੰਦਰ ਬਰਾੜ ਨੂੰ।
ਮੈਂ 3 ਮਹੀਨੇ ਦੀ ਪ੍ਰੈਗਨੈਂਟ, ਮੈਂ ਇੰਨੀ ਪਤਲੀ ਹਾਂ, ਮੇਰਾ ਪਤਾ ਲੱਗ ਜੂ। ਮੈਂ ਚੌਥੇ ਮਹੀਨੇ ਕੈਨੇਡਾ ਜਾਂਦੀ ਹਾਂ। ਸੁਖਜੀਵਨ ਗਿੱਲ ਅਵਤਾਰ ਗਿੱਲ, ਹਰਬੰਸ ਗਰੇਵਾਲ ਮੇਰੇ ਪ੍ਰਮੋਟਰ ਨੇ।
ਜੀ।
ਜੀ। ਮੈਂ 3 ਮਹੀਨੇ ਸ਼ੋਅ ਲਾਏ, ਪਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ ਦੇਵੇ, ਸਾਰੀ ਜ਼ਿੰਦਗੀ ਦੇ ਸੁੱਖ ਦੇਵੇ। ਮੈਨੂੰ ਕਹਿੰਦੇ, "ਜਸਵਿੰਦਰ, ਆਪਦੇ ਬੱਚੇ ਦਾ ਜਨਮ ਇੱਥੇ ਦੇ ਲੈ, ਤੇਰੀ ਜ਼ਿੰਦਗੀ ਬਣ ਜੂ, ਤੂੰ ਬਹੁਤ ਚੰਗੀ ਹੈ।" ਤਿੰਨਾਂ ਦੀ ਮੈਂ ਰੱਖੜੀ ਬੰਨ੍ਹਦੀ ਰਹੀ ਹਾਂ ਜੀ। ਅੱਜ ਵੀ ਮੈਂ ਜਦੋਂ ਕਿਤੇ ਕੈਨੇਡਾ ਜਾਂਦੀ ਹਾਂ, ਮੈਂ ਸਪੈਸ਼ਲ ਮਿਲ ਕੇ ਆਉਂਦੀ ਹਾਂ, ਹਨਾ, ਉਹਨਾਂ ਪਰਿਵਾਰਾਂ ਨਾਲ।
ਇਹ ਤੁਹਾਡੇ ਨਾਲ ਖੜਨ ਵਾਲੇ ਲੋਕ ਨੇ?
ਇਹ ਮੇਰੇ ਨਾਲ ਖੜਨ ਵਾਲੇ।
ਅੱਜ ਵੀ ਖੜ੍ਹੇ ਆ?
ਅੱਜ ਵੀ ਖੜ੍ਹੇ ਨੇ।
ਫਿਰ ਕੀ ਹੋਇਆ? 3 ਮਹੀਨੇ ਦੇ ਤੁਸੀਂ ਪ੍ਰੈਗਨੈਂਟ ਸੀ?
ਹਾਂ, ਕਿਹੜੇ ਸੰਨ ਦੀ ਸ਼ੋਅ ਲਾਏ, ਰਾਖੀ ਹੁੰਦਲ ਮੇਰੇ ਨਾਲ ਹੈ।
ਕਿਹੜੇ ਸੰਨ ਦੀ ਗੱਲ ਹੈ?
ਇਹ ਹੈਗੀ ਹੈ ਜੀ 2003 ਦੀ।
ਤੁਹਾਡੀ ਬੇਟੀ ਦਾ ਜਨਮ 3 ਚ ਹੋਇਆ?
ਹਾਂ, ਵਿਆਹ ਮੇਰਾ 2000 ਚ ਹੋਇਆ।
ਕੈਨੇਡਾ ਚ ਜਨਮ ਹੋਇਆ?
ਕੈਨੇਡਾ ਚ ਹੋਇਆ ਜੀ। ਚਿਲਾਬੈਕ ਸ਼ਹਿਰ ਚ ਹੋਇਆ, ਕਿਉਂਕਿ ਵੈਨਕੂਵਰ ਦਾ ਉਹ ਹਸਪੀਟਲ, ਮਤਲਬ ਐਬਟਸਫੋਰਡ ਦਾ ਹਸਪੀਟਲ ਖਾਲੀ ਨਹੀਂ ਸੀ। ਮੈਂ 1 ਮਹੀਨਾ 1 ਦਿਨ ਦੀ ਬੇਟੀ ਲੈ ਕੇ ਇੱਥੇ ਆ ਗਈ, ਗਰਚਾ ਵੀਰ ਜੀ, ਜਗਰਾਜ ਗਰਚਾ ਵੀਰ ਜੀ। ਜੇ ਉਹ ਸਾਰਿਆਂ ਦੀਆਂ ਫੋਟੋਆਂ ਏਅਰਪੋਰਟ ਤੇ ਜਦੋਂ ਮੈਨੂੰ ਸੀ ਆਫ ਕਰਨ ਆਏ ਨੇ। ਹਨਾ? ਫੇਰ ਕਈਆਂ ਨੇ ਕਿਹਾ ਜੀ ਜਵਾਕੜੀ ਮੁੱਲ ਲੈ ਕੇ ਆਈ ਹੈ। ਹੁਣ ਤਾਂ ਨਜਾਇਜ਼ ਹੀ ਬਣਾ ਤੀ ਵਿਚਾਰੀ ਉਹ।
ਸੋ ਸੁਣ ਲਿਆ ਤੁਸੀਂ ਗੱਲਬਾਤ, ਬਹੁਤ ਲੰਬਾ ਚੌੜਾ ਇੰਟਰਵਿਊ ਹੈ, ਸਾਰਾ ਇੰਟਰਵਿਊ ਤਾਂ ਨਹੀਂ ਸੁਣਾ ਸਕਦੇ ਕਿਉਂਕਿ ਆਪਾਂ ਗੱਲਬਾਤ ਵੀ ਕਰਨੀ ਹੈ। ਹੁਣ ਆਉਂਦੇ ਆ ਉਹਨਾਂ ਬਿਮਾਰ ਲੋਕਾਂ ਵੱਲ, ਜਿਹੜੇ ਮਾਨਸਿਕਤਾ ਤੌਰ ਤੇ ਬਿਮਾਰ ਨੇ, ਵਿਹਲੇ ਨੇ, ਜਿਨ੍ਹਾਂ ਨੇ ਸਿਰਫ ਸਾਰੀ ਦਿਹਾੜੀ ਸੋਸ਼ਲ ਮੀਡੀਆ ਤੇ ਕੰਜਰਖਾਨੇ ਕਰਨਾ, ਉਹਨਾਂ ਵੱਲ ਆਉਂਦੇ ਆ। ਇਸ ਬੀਬੀ ਤੇ ਐਸੇ ਐਸੇ ਇਲਜ਼ਾਮ ਲਾਏ ਗਏ ਨੇ, ਐਸੇ ਐਸੇ ਮੀਮ ਬਣਾਏ ਗਏ ਨੇ, ਐਸੇ ਐਸੇ ਘਟੀਆ ਕਮੈਂਟ ਕੀਤੇ ਗਏ ਨੇ ਕਿ ਤੌਬਾ। ਬਹੁਤ ਸਾਰਾ ਮੇਰੇ ਸਾਹਮਣੇ ਵੀ ਬੜਾ ਕੁਛ ਆਉਂਦਾ ਰਹਿੰਦਾ। ਟਿਕਟੌਕ ਬੇਸ਼ੱਕ ਭਾਰਤ ਦੇ ਵਿੱਚ ਚੱਲਦਾ ਨਹੀਂ, ਹਾਲਾਂਕਿ ਕਈ ਲੋਕੀ ਚਲਾਈ ਜਾਂਦੇ ਨੇ। ਟਿਕਟੌਕ ਤੇ ਵੀ ਬੜਾ ਖਿਲਾਰਾ ਪਾਇਆ ਹੋਇਆ ਜਸਵਿੰਦਰ ਬਰਾੜ ਹੋਣਾਂ ਦੀਆਂ ਬਹੁਤ ਵੀਡੀਓ ਸ਼ੀਡੀਓ ਦਿਖਾ ਕੇ। ਦੇਖੋ, ਰਿਸ਼ਤੇ ਨਾਤਿਆਂ ਨੂੰ ਵੀ ਲੋਕੀ ਅੱਜ ਕੱਲ੍ਹ ਛੱਡਦੇ ਨਹੀਂ ਆ। ਕਦੇ ਜਸਵਿੰਦਰ ਬਰਾੜ ਨੂੰ ਉਹਦੇ ਭਾਣਜੇ ਦੇ ਨਾਲ ਪਾ ਦਿੰਦੇ ਨੇ, ਈਵਨ ਇੱਥੋਂ ਤੱਕ ਕਿ ਸਕੇ ਭਰਾਵਾਂ ਤੱਕ ਨਾਲ ਸੰਬੰਧ ਬਣਾ ਦਿੱਤੇ ਨੇ। ਇਹ ਜਸਵਿੰਦਰ ਬਰਾੜ ਜੀ ਦੀਆਂ ਇਸ ਇੰਟਰਵਿਊ ਵਿੱਚ ਗੱਲਾਂ ਕਹੀਆਂ ਹੋਈਆਂ ਨੇ। ਤਕਰੀਬਨ ਤਕਰੀਬਨ ਸਾਰਿਆਂ ਨੇ ਸੁਣਿਆ ਇੰਟਰਵਿਊ, ਜੇਕਰ ਨਹੀਂ ਵੀ ਸੁਣਿਆ ਤੁਸੀਂ ਇਹ ਇੰਟਰਵਿਊ ਜਾ ਕੇ ਦੇਖ ਸੁਣ ਸਕਦੇ ਹੋ। ਇਹਦੇ ਵਿੱਚ ਬਹੁਤ ਖੁਲਾਸੇ ਕੀਤੇ ਨੇ ਔਰ ਇਹ ਇੰਟਰਵਿਊ ਦੇਖ ਕੇ ਯਕੀਨ ਮੰਨਿਓ ਮੈਨੂੰ ਬੜਾ ਹੀ ਅਫਸੋਸ ਹੋਇਆ ਉਹਨਾਂ ਲੋਕਾਂ ਤੇ ਜਿਹੜੇ ਲੋਕੀ ਇਹ ਕਮੈਂਟ ਕਰਦੇ ਨੇ, ਐਸੇ ਘਟੀਆ ਘਟੀਆ ਮੀਮ ਬਣਾਉਂਦੇ ਨੇ। ਚਲੋ ਮੰਨਿਆ ਕੋਈ ਐਸੀ ਗੱਲ ਉਹਨਾਂ ਦੇ ਗਾਣੇ ਤੇ ਵੀ ਨਹੀਂ ਵੈਸੇ ਕਰਨੀ ਚਾਹੀਦੀ, ਕਿਉਂਕਿ ਇਹ ਨਹੀਂ ਕਿ ਉਹ ਬਹੁਤ ਬੇਸੁਰੀ ਆ ਜਾਂ ਉਹਨੂੰ ਗਾਉਣਾ ਨਹੀਂ ਆਉਂਦਾ ਜਾਂ ਪਰਫਾਰਮੈਂਸ ਵਧੀਆ ਨਹੀਂ ਕਰਦੀ। ਬੜੀ ਅੱਛੀ ਪਰਫਾਰਮਰ ਹੈ ਔਰ ਸੁਪਰ ਡੂਪਰ ਹਿੱਟ ਗਾਇਕਾ ਆ। ਸੁਪਰ ਡੂਪਰ ਹਿੱਟ ਕਿਹਨਾਂ ਨੇ ਕੀਤਾ ਸੀ? ਤੁਸੀਂ ਕੀਤਾ ਸੀ ਨਾ। ਤੇ ਫਿਰ ਕੀ ਹੋਇਆ ਜੇ ਅੱਜ ਹਰ ਬੰਦਾ ਇਸ ਉਮਰ ਦੇ ਵਿੱਚ ਜਾਂਦਾ ਔਰ ਇਸ ਉਮਰ ਦੇ ਵਿੱਚ ਵੀ ਜੇ ਉਹ ਅਖਾੜੇ ਲਾ ਰਹੀ ਹੈ ਤੇ ਤੁਹਾਨੂੰ ਕਿਉਂ ਤਕਲੀਫਾਂ ਹੁੰਦੀਆਂ ਨੇ, ਤੁਹਾਡੇ ਕਿਉਂ ਢਿੱਡੀਂ ਪੀੜਾਂ ਪਈਆਂ ਹੋਈਆਂ ਨੇ? ਜੇ ਕੋਈ ਜਿੱਥੇ ਗੱਲ ਕਰਨੀ ਚਾਹੀਦੀ ਉੱਥੇ ਤੁਸੀਂ ਕਰਦੇ ਨਹੀਂ। ਦੁੱਖ ਤੇ ਇਸ ਗੱਲ ਦਾ ਹੈ ਨਾ ਕਿ ਜਿੱਥੇ ਗੱਲ ਕਰਨੀ ਚਾਹੀਦੀ ਆ ਉੱਥੇ ਤੁਸੀਂ ਗੱਲ ਕਰਦੇ ਹੀ ਨਹੀਂ, ਉਹਨਾਂ ਦੀਆਂ ਵੀਡੀਓ ਨੂੰ ਹੋਰ ਪ੍ਰਮੋਟ ਕਰਦੇ ਹੋ। ਅਸੀਂ ਤਾਂ ਹੁਣ ਦਿਖਾਉਣਾ ਛੱਡ ਦਿੱਤਾ, ਕਿਉਂਕਿ ਜਿਹੜੀ ਤੁਹਾਨੂੰ ਚੀਜ਼ ਦਿਖਾਉਂਦੇ ਵੀ ਦੇਖੋ ਆਹ ਜਨਾਨੀ ਕੀ ਕਰਦੀ, ਆਹ ਬੰਦਾ ਕੀ ਕਰਦਾ, ਤੁਸੀਂ ਲਾਹਨਤਾਂ ਪਾਉਣ ਦੀ ਬਜਾਏ ਉਹਨੂੰ ਸਰਚ ਕਰਨ ਲੱਗ ਜਾਂਦੇ ਹੋ ਵੀ ਚਲੋ ਮਜ਼ੇ ਲਈਏ ਇਹਨਾਂ ਦੇ। ਅੱਜ ਕੱਲ੍ਹ ਕਿਸੇ ਦੀ ਗੱਲ ਕਰਨਾ ਮਤਲਬ ਉਹਨੂੰ ਭੰਡਣਾ ਨਹੀਂ, ਉਹਨੂੰ ਪ੍ਰਮੋਟ ਕਰਨਾ ਹੀ ਆ।
دیکھو، 100 مجبوریاں ہوندیاں نیں، اوہدا وی دل کردا ہوئے گا میں ہن آرام کراں ایس عمر دے وچ۔ بچہ اوہناں دا بیٹا، میں کل فوٹو ویکھی، یقین منیو فوٹو دیکھ کے میرے دھاہ نکل گئے، یار کی حال ہویا پیا اوہناں دے بیٹے دا۔ تے بھارت دے وچ تہانوں پتہ کہ بناں وجہ توں، بھارت کی پوری دنیا دے وچ بناں مقصد توں، بناں کسے غرض توں کوئی اک ٹکا نہیں اج کل کسے نوں دیندا۔ کتھوں علاج کراوے فیر اپنے بیٹے دا؟ کم جیہڑا اوہدے کول ہنر ہے، جیہڑا مالک نے اوہنوں ہنر دتا ہے، جیہڑا اوہدا کتا ہے، اوہدے وچ ہی پیسے بنا کے اپنے بیٹے دا علاج کرے گی نا۔ یا فیر تسیں بھیجو، سارے جنے کمنٹ کردے نیں ہزاراں لوکی، کلے 10-10 ہزار ہی بھیجو تاں مہینے دا، پتہ لگے فیر تہانوں۔ کمنٹ ضرور کری جاؤ فیر تسیں۔ یار، رشتے ناتیاں دے وچ اتنی بری طرح اس زنانی نوں تسیں پھسا دتا کہ بس رہ رب دا ناں۔ اوہدی شکل تے گلاں، کی شکل نوں اوہدی نوں ہویا دسو پہلاں۔ ایسے گھٹیا گھٹیا لوکاں نوں تسیں دیکھ کے پروموٹ کردے ہو، جیہڑے کدے ڈیڑھ ڈیڑھ، دو دو، تن تن مہینے نہاؤندے ہی نہیں۔ اوہناں نوں وی تسیں دیکھدے ہو، فالو کردے ہو، کمنٹ کر کے اوہناں نوں پمپ دیندے ہو تے فیر بہت ساریاں شیئر ہوندیاں نیں اوہناں دیاں ویڈیوز۔ گانے دی گل کریے تے ایسا ایسا بے سرا گانا جیہدا کوئی دور نیڑے دا واہ واسطہ نہیں ہے گیت سنگیت دے نال، اوہناں نوں وی تسیں پروموٹ کر رہے ہو۔ تے اینا ماڑا جسوندر براڑ دا گانا نہیں، ایہہ میں شادی نال کہہ سکدا، کیونکہ میں سنگیت نال بہت جڑیا شروع توں، ਮੇਰੇ ਕੰਨ ਬਹੁਤ ਸੁਰੀਲੇ نیں۔ بے سرا نہیں اسیں اوہنوں زنانی نوں کہہ سکدے۔ ٹھیک ہے، اوہناں دا انداز، اوہناں دا اک اپنا انداز ہے۔ اور ایس عمر دے وچ جیہڑیاں اوہناں نے ہیکاں لائیاں نیں پہلوں، ایس عمر دے وچ اوہ ہیکاں ہو سکدا نہ اوتھے تک پہنچ سکے، پر اک جیہڑا سرور ہوندا، اک جیہڑا ہوندا ہے نا پیار محبت اپنے کم دے نال، اوہدے کر کے اوہ فیر جسوندر براڑ اوہناں دناں وچ چلے جاندی ہے کہ اوسے جوش نال گانا چاہندی ہے۔ پر تسیں اوہناں دے میم بنا دیندے ہو، ایسے گھٹیا گھٹیا میم۔ جے اوہ دیکھو، جے اوہ ملکی قیمہ وی گاؤندی ہے تے تسیں اوہدے وی میم بنا دیندے ہو۔ جے اوہ مرزا صاحباں گاؤندی ہے، اوہدے وی تسیں میم بناؤندے ہو۔ جے کتے اوہ شگناں دا گانا گاؤندی ہے، اوہدے وی تسیں میم بناؤندے ہو۔ یار، حد ہی ہوئی ہے ویسے تہاڈے لوکاں دی۔ مینوں بہت سارے کمنٹ آؤندے، مینوں ویڈیو لوکاں نے بہت بھیجیاں، بکواس لکھ لکھ کے، "بھا جی آہ دیکھو جسوندر براڑ کی کردی آ، بھا جی آہ دیکھو جسوندر براڑ نوں گاؤنا نہیں آؤندا، دیکھو سر لائے۔" یار، تہانوں سر دی جد سمجھ ہی نہیں گی تے فیر سر دی گل ہی تسیں کیوں کرنی آ، جد تہانوں سننا آؤندا ہووے۔ جسوندر براڑ نے کڈے کڈے ہٹ گیت دتے نیں۔
کیوں نہیں تہاڈے کول اج برداشت ہو رہی اوہناں لوکاں کول؟ میں ایہہ وی کہنا کہ کلاکار وی، جیویں جسوندر براڑ جی نے وی کہیا ہویا ایس انٹرویو ਦੇ ਵਿੱਚ کہ جیہڑے میرے نال بیٹھدے رہے، جیہڑے میرے کولیگ نیں سنگر منڈے کڑیاں، اوہناں نے وی مینوں رج کے جاں آپ بھنڈیا جاں لوکاں کولوں بھنڈایا گیا، کیونکہ برداشت نہیں ہوندا اوہناں لوکاں کولوں۔ بہت ہٹ سیگی، مارکیٹ چوں آؤٹ ہو گئی جسوندر براڑ، تھوڑے ਸਾਲ آؤٹ رہی کیونکہ گانے دا سٹائل چینج ਹੋ گیا سی۔ اوہ بدلاؤ آؤندے ہی رہندے نیں ہمیشہ۔ جیہڑے کل سی اوہ اج نہیں ہے، جیہڑے اج آ اوہ کل نہیں ہونے۔ سو ایہہ چلدا ہی رہندا سلسلہ۔ پر اوہ بہت خوش قسمت لوک نیں۔ دیکھو، ایہہ وی تے ڈیسٹنی ہے نا، قدرت نے جو کیتا، ایہہ وی تے ڈیسٹنی ہے نا۔ ٹوٹلی اوہ گانے توں آؤٹ ہو گئی سیگی، کتے ماڑے موٹے شو آؤندے ہون گے، پر سدھو موسے وال دے ذریعے ਮਾਲਕ ਨੇ ਐਸਾ ਰਾਹ ਖੋਲ੍ਹਿਆ اوہدے کم دا کہ بس اوہ دوبارہ فیر مارکیٹ ਵਿੱਚ آ گئی ہے۔ اوہدے بیٹے دا علاج ہو رہیا تے ਮਾਲਕ ਨੇ سن لئی اس زنانی دی سدھو موسے والے ਦੇ ਜ਼ਰੀਏ، کیونکہ ذریعے بندا ہوندا۔ رب تھوڑو کسے نوں دسدا وی تہانوں ستیاں پیاں نوں آ کے بانہہ پھڑ کے اٹھا کے لے کے جاوے۔ نہیں، اوہ ذریعہ بناؤندا کسے نہ کسے نوں۔ اوہ سدھو موسے والا ذریعہ بنیا تے جسوندر براڑ دوبارہ مارکیٹ وچ آ گئی۔ تے ایہدے وچ کسے دا کی جاندا؟ اوہدے جو بھاگاں وچ سیگا، جو رہ گیا سی چگن والا دانا، اوہ چگن آ گئی ہے۔ تے کیوں تہاڈے ڈھڈیں پیڑاں پئیاں ہوئیاں نیں؟ سدھو موسے والا صاحب نے تاں کئیاں نوں جیوندے کیتا۔ جسوندر ਬਰਾੜ, فیر لابھ ہیرا، فیر ہور جیہڑے اوہ ڈیوٹ منجندر ਤੇ بلکار انکھیلا، جاں ہور وی کافی نیں جنہاں دے نام ਲੈ کے اس بندے نے اوہناں دے کم دوبارہ گھر بیٹھیاں نوں دوبارہ مارکیٹ ਵਿੱਚ لے آندا اور اج تن کے شو کر رہے نیں۔ کدے سوچیا سی بلکار انکھیلا تے بی بی منجندر، اوہناں دے مسز، اینے دوبارہ ہٹ ہون گے جداں پہلوں سیگے، جدوں اوہناں دا پورا ایس ویلے، جدوں اوہناں دا پورا سیگا جوبن تے اوہناں دا گانا جنے اودوں ہٹ سی، اج وی اونے ہٹ نیں۔ چنگی گل آ، خوشی دی گل ہے، کیونکہ جیہڑا چوگا رہ گیا سی اوہ چگن آئے ہوئے نیں، چگن دیو، تہاڈے سر چوں تھوڑو چگدے آ۔ جیہڑا تہانوں نہیں چنگا لگدا تسیں نہ سنو۔ سننا تسیں اوہناں نوں آ جنہاں دا کوئی گانے نال کوئی تعلق ہی نہیں ہیگا، جنہاں نے گندیاں گندیاں ویڈیو بنا کے تہاڈے اگے پروسیاں نیں، اوہ تسیں دیکھنیاں نیں، اوہناں نوں پروموٹ ਕਰਨਾ نیں۔ جے سنگراں دی وی گل کریے، نامور سنگر، میں نام نہیں لینا اوہناں دا، کڑیاں دا وی، جیہڑیاں پھکریاں ਮਾਰਦੀਆਂ نیں ساری دیہاڑی، ستے اٹھن توں لے کے رات تک پھکریاں ਮਾਰਦੀਆਂ نیں، جنہاں نوں کپڑا وی نہیں پاؤنا آؤندا۔ ایہہ تاں وچاری بہت سوہنے پنجابی پہراوے وچ ہوندی ہے۔
ایہہ تے تہانوں مان ہونا چاہیدا۔ کدے ویکھیا اج تک وی ایہہ، جدوں اج چلو تسیں کہہ دوگے ہن عمر نہیں اوداں دے کپڑے پاؤن والی، پر جدوں جوانی وچ وی سی ਜਸਵਿੰਦਰ ਬਰਾੜ, میں کیہڑا کل جمیا، مینوں پتا ای آ۔ بے شک میں بہت ایداں کیسٹ لے کے نہ خریدی ہووے، وی بہت وڈا پرشنسک نہ ہوواں ਜਸਵਿੰਦਰ ਬਰਾੜ جی دا، پر پتا تے ہے ای آ نا۔ اسیں وی تے، میں تاں ساری عمر رہیا ای گاؤن والیاں وچ آ، مینوں تے بہت پتا تہاڈے نالوں زیادہ۔ تے اس بی بی نے تے ہمیشہ اپنے پہراوے نوں بہت سوہنے طریقے نال پہنیا اور تہاڈے اگے آئی۔ ہور تسیں کی چاہندے ہو، ایہہ دسو۔ نہ تاں اوہنے کوئی ایسا گانا گایا جیہڑا تسیں گھر وچ اپنیاں دھیاں، بھیناں، ماواں دے نال بیٹھ کے نہ سن سکدے ہووو، نہ کوئی اوہناں دی ایسی ویڈیو تہانوں نظر آئے گی جیہدے وچ تہانوں لگے یار ٹی وی تے کپڑا پا لئیے یا فون تے کپڑا پا کے دیکھیے یا کھوہ تے جا کے دیکھیے، سنیے۔ نہیں نا۔ تسیں کی چاہندے ہو؟ ایکچولی تسیں چاہندے ہو مصالحے، ننگیز، بے غیرتیاں، تے اوہی تسیں دیکھنیاں نیں۔ چنگے بندے دی تعریف کرنا اسیں بھل گئے آں، کیونکہ اسیں جیہڑے تسیں کہہ دیندے ہو نا کمنٹاں وچ، میں وی کوئی ویڈیو پاواں، تہاڈے بڑے کمنٹ آؤندے، "بھا جی تسیں صحیح کہہ رہے ہو، ایداں ہو گیا، دنیا پاگل ہو گئی، کی بنو دنیا دا"، بڑے کجھ تسیں کہندے رہندے ہو۔ پر دوجے پاسے اوہ گند خانہ دیکھدے وی تسیں ہو۔ فیر کی کرے بندہ؟ ਜਸਵਿੰਦਰ ਬਰਾੜ ਦੀ بیٹی نوں تسیں ناجائز تک کہہ دتا یار، کمال ہے، کمال ہے، توبہ توبہ۔ تہانوں پتا نہیں رب نے کیہڑی مٹی دے بنایا ہویا تہانوں۔ ٹک ٹاک تے اینا کجھ لوکی ویڈیو پاؤن ڈئے نیں ਜਸਵਿੰਦਰ ਬਰਾੜ ਜੀ دیاں کہ میں حیران ہنا، کیونکہ ایتھے ٹک ٹاک چلدا، اوہ سارا کجھ سامنے آؤندا ای رہندا، بڑے پروف کڈھ کے لاؤندے نیں، آہ دیکھو جی بھانجے نال، اوہ تے بھانجے نے۔ جیہڑے امیگریشن دا وی اوہدے بھانجے دا کوئی ਚੱਕر پیا سی تے اوہدا ਜਸਵਿੰਦਰ ਬਰਾੜ نال کی تعلق دسو؟ تہاڈا کوئی سکا بھرا وی، کوئی سکی بھین وی، ایون تہاڈا پیو وی کوئی ایہو جیہا کم کردا ہووے، تہانوں نہ پتا ہووے، اوہ تاں پیو ای ذمہ وار آ نا، اوہ تاں بھرا ای ذمہ وار آ نا، اوہ تاں تہاڈی بھین ای ذمہ وار ہوئے گی نا۔ دوجے بندیاں دا کی مقصد ایہدے نال؟ جے اوہ بندے نے، ایہدے بھانجے نے کوئی ایجنٹی کیتی ہوئے گی، پیسے پوسے کھا لیا، تے ਜਸਵਿੰਦਰ ਬਰਾੜ نال اوہدا کوئی ہے مطلب؟ اوہ ਜਸਵਿੰਦਰ ਬਰਾੜ نوں حصہ دیندا ہوئے گا؟ جے حصہ دیندا ہوئے گا، جے ਜਸਵਿੰਦਰ ਬਰਾੜ ہوناں دا کوئی وچ ہیگا یوگدان، اوہدے وچ حصے داری آ، تے اوہدے کوئی ٹھوس، کوئی بہت وڈے وڈے پروف دیو، فیر اسیں وی بولاں گے وی ਜਸਵਿੰਦਰ ਬਰਾੜ جی، تہانوں مالک نے سارا کجھ دتا، کیوں ایداں کردے ہو؟ میں وی ٹھوک وجا کے بولاں گا۔ میں تے ایداں دا بندہ اے، جیہڑا غلط آ تن کے بولدا ہنا اوہدے خلاف، تے جیہڑا صحیح اے ایداں ای میں تعریف وی کردا ہنا تن کے۔ فیر ਯਾਰ, تسیں اوس وچاری زنانی نوں کنی ڈپریشن چ ہے، تسیں دیکھی پوری ویڈیو؟ دیکھیو ذرا، کنی ڈپریشن دے وچ آ اوہ وچاری جسوندر براڑ۔ جے کل نوں کچھ ہو گیا، فیر تسیں بڑے مگرمچھ دے ہنجو وہاؤنے ہو نچھتر گل دا گانا لا کے پچھے۔ ہر اکھ دے وچ اتھرو، کچھ ایہو جیہا گانا، اوہ گانا لا کے تے فیر بڑا تسیں ڈرامے کرن لگ جاندے ہو۔ سو رب دا واسطہ، کوشش کریا کرو، کوئی چنگی گل کر لیا کرو سوشل میڈیا تے۔ جے تہانوں رب نے فون وی دے دتا، تہانوں اینی کو جوگ ہو گیا، تسیں فون رکھ لیا کول، اینے مہنگے مہنگے تسیں پیسے وی اوہ چ پوا لیندے ہو، تہانوں انٹرنیٹ وی مل گیا، تے یار کوئی گل ہی عقل دی کر لیا کرو۔ کیوں ساری دیہاڑی گند پاؤن چ لگے رہندے ہو؟ کیوں بکواس کرن وچ لگے رہندے ہو سارا سارا دن؟ سو جسوندر براڑ جی نوں میں ایہہ ضرور کہواں گا کہ بھین میریے، ਬੜਾ ਸੋਹਣਾ ਤੁਸੀਂ ਕੰਮ ਕਰ ਰਹੇ ਹੋ، ਕਰਦੇ ਰਹੋ، ਅਸੀਂ ਸਾਰੇ ਤੁਹਾਡੇ ਨਾਲ ਹਾਂ। ਜਿੱਥੇ ਮੇਰੀ ਲੋੜ ਆ, ਤੁਹਾਡੇ ਕੋਲ ਮੇਰਾ ਨੰਬਰ ਵੀ ਹੈਗਾ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜੇ ਅਸੀਂ ਤੁਹਾਡੇ ਲਈ ਕੁਝ ਵੀ ਕਰ ਸਕਦੇ ਹੋਏ। ਅੱਵਲ ਤੇ ਮਾਲਕ ਹਰ ਇੱਕ ਨੂੰ ਉਹਨਾਂ ਦੀਆਂ ਇੱਜ਼ਤਾਂ, ਉਹਨਾਂ ਦੇ ਦਸਾਂ ਨਹੁੰਆਂ ਦੀ ਕਿਰਤ ਬਖਸ਼ੇ, ਲੋੜ ਨਾ ਹੀ ਪਵੇ ਕਿਸੇ ਤੱਕ, ਪਰ ਜੇ ਪੈਂਦੀ ਵੀ ਹੈ ਲੋੜ ਤਾਂ ਅਸੀਂ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਬਸ ਇਹ ਜ਼ਰੂਰ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਲੋਕੀ ਬੜੇ ਕੁੱਤੇ ਨੇ, ਲੋਕਾਂ ਨੂੰ ਮੌਕਾ ਨਾ ਦਿਓ। ਕੋਸ਼ਿਸ਼ ਕਰਿਆ ਕਰੋ ਸਟੇਜ ਤੇ ਥੋੜ੍ਹਾ ਓਵਰ ਜਿਹਾ ਨਾ ਹੋਵੋ, ਗਾਣਾ ਓਨਾ ਕੁ ਗਾਓ ਜਿੰਨਾ ਅੱਜ ਕੱਲ੍ਹ ਤੁਹਾਡੀ ਸਿਹਤ ਅਲਾਓ ਕਰਦੀ ਆ। ਤੇ ਜਿਹੜੇ ਤੁਸੀਂ ਇੰਗਲੈਂਡ ਦੇ ਵਿੱਚ ਉਹ ਬਹੁਤ ਵੀਡੀਓ ਤੁਹਾਡੀਆਂ ਵਾਇਰਲ ਹੋਈਆਂ ਸੀ, ਇਹ ਮੈਂ ਆਪਣੀ ਭੈਣ ਨੂੰ ਸਮਝਾ ਰਿਹਾ, ਬਸ ਇਸ ਤਰੀਕੇ ਨਾਲ ਲਿਓ। ਉੱਥੇ ਥੋੜ੍ਹਾ ਜਿਹਾ ਮੈਨੂੰ ਵੀ ਲੱਗਾ ਸੀ ਓਵਰ, ਬੇਸ਼ੱਕ ਤੁਸੀਂ ਉਹਦਾ ਐਕਸਪਲੇਨ ਵੀ ਕੀਤਾ, ਪਰ اوہ ਥੋੜ੍ਹਾ ਲੱਗਦਾ ਸੀਗਾ جیہڑا ਤੁਸੀਂ ਤੁਰੇ ਫਿਰਦੇ ਇੱਦਾਂ ਬੋਲਦੇ ਹੋ ਕੁਛ, ਮੈਨੂੰ ਹੁਣ ਯਾਦ ਨਹੀਂ। ਕੋਸ਼ਿਸ਼ ਕਰਿਆ ਕਰੋ, ਕਾਹਤੋਂ ਕਰਨਾ, ਗਲ ਕਰੋ ਮਾੜੀ ਜਿਹੀ ਸਲੀਕੇ ਜਿਹੇ ਨਾਲ, ਬਸ ਠੀਕ ਹੈ। ਲੋਕਾਂ ਨੇ ਕਿਹੜਾ ਤੁਹਾਡੀ, ਜਿੰਨਾ ਤੁਸੀਂ ਉੱਥੇ ਕੀਤਾ ਸੀਗਾ, ਲੋਕਾਂ ਨੇ ਫੁੱਲ ਥੋੜ੍ਹਾ ਚਾੜ੍ਹੇ ਆ, ਲੋਕਾਂ ਨੇ ਤਾਂ ਮੀਮ ਹੀ ਬਣਾਏ ਨਾ, ਗਾਲਾਂ ਹੀ ਕੱਢੀਆਂ ਨਾ, ਫਿਰ ਕੀ ਫਾਇਦਾ? ਕੋਸ਼ਿਸ਼ ਕਰਿਆ ਕਰੋ ਥੋੜ੍ਹਾ ਨਾਰਮਲ ਇੱਕ ਆਰਟਿਸਟ ਦੇ ਤੌਰ ਤੇ ਆਰਟਿਸਟ ਬਣ ਕੇ ਰਵੋ। ਬਹੁਤਾ ਕਿਸੇ ਦਾ ਕਰਨ ਦੀ ਲੋੜ ਨਹੀਂ, ਬਹੁਤਾ ਐਕਟਿੰਗ ਕਰਨ ਦੀ ਲੋੜ ਨਹੀਂ ਕਿਸੇ ਗਾਣੇ ਤੇ ਜਾਂ ਕਿਸੇ ਗੱਲ ਤੇ। ਬਸ ਆਪਣੇ ਕੰਮ ਨਾਲ ਮਕਸਦ ਰੱਖੋ ਤੇ ਜਿਹੜੇ ਚੰਗੇ ਗਾਣੇ ਨੂੰ ਸਮਝਦੇ ਨੇ, ਤੁਹਾਨੂੰ ਪਿਆਰ ਕਰਦੇ ਨੇ, ਉਹ ਹਮੇਸ਼ਾ ਤੁਹਾਡੇ ਨਾਲ ਨੇ। ਸਤਿ ਸ਼੍ਰੀ ਅਕਾਲ।